ਕੇਂਦਰ ਤੇ ਪੰਜਾਬ ਸਰਕਾਰ ਮੁਰਦਾਬਾਦ। ਠੀਕ ਹੈ ਜੀ। ਸਰਕਾਰ ਮੁਰਦਾਬਾਦ, ਭਗਵੰਤ ਮਾਨ ਦੀ ਸਰਕਾਰ ਮੁਰਦਾਬਾਦ। ਵੀਹ ਸੌ ਪੱਚੀ ਬਿੱਲ ਰੱਦ ਕਰੋ, ਰੱਦ ਕਰੋ, ਰੱਦ ਕਰੋ। ਤੁਹਾਡਾ ਸਾਰਾ ਧੰਨਵਾਦ, ਵਾਹਿਗੁਰੂ।
ਪੰਜਾਬ ਸਰਕਾਰ ਦੀ ਵੀ ਨੀਤ ਸੈਂਟਰ ਸਰਕਾਰ ਨਾਲ ਜੁੜ ਰਹੀ ਹੈ, ਕਿਉਂਕਿ ਪੰਜਾਬ ਸਰਕਾਰ ਕੋਲੇ ਵੀ ਕੱਖ ਨਹੀਂ। ਉਹਨਾਂ ਨੂੰ ਵੀ ਐ ਵੀ ਜੇ ਬਿਜਲੀ ਬਿੱਲ ਲੱਗਣ, ਮੀਟਰ ਵਾਲੇ ਬਿੱਲ ਲੱਗਣ ਤੇ ਇਹ ਲੱਗਣ, ਆਪਣਾ ਘਰਾਂ ਵਾਲੇ ਬਿੱਲ ਲੱਗਣ, ਤਾਂ ਅਸੀਂ ਕਹਿ ਦਾਂਗੇ ਇਹ ਤਾਂ ਸੈਂਟਰ ਨੇ ਪਾਸ ਕਰਤਾ। ਨਹੀਂ, ਸਰਕਾਰ ਨੂੰ ਇਸ ਇਹਨੂੰ
ਅੱਜ ਦੀ ਅੱਠ ਤਰੀਕ ਦੀ ਰੋਸ ਰੈਲੀ ਜਿਹੜੀ ਕਿਸਾਨ ਸੰਯੁਕਤ ਮੋਰਚੇ ਨੇ ਪਹਿਲ ਕਦਮੀ ਕਰੀ ਹੈ ਤੇ ਸਾਡੇ ਸਾਥੀਆਂ ਨੂੰ ਵਧੀਆ ਉਹਨਾਂ ਨੂੰ ਸੱਦਾ ਪੱਤਰ ਦਿੱਤਾ ਹੈ ਕਿ ਅੱਠ ਤਰੀਕ ਨੂੰ ਸਾਡੀ ਰੋਸ ਰੈਲੀ ਵਿੱਚ ਸਾਡੇ ਨਾਲ ਸਾਥ ਦਿਓ ਤੇ ਇਹ ਨਿੱਜੀਕਰਨ ਦਾ ਜਿਹੜਾ ਮਸਲਾ ਚੱਲ ਰਿਹਾ ਹੈ, ਇਸ ਨੂੰ ਆਪਾਂ ਠੱਲ ਪਾਈਏ। ਤੇ ਤੁਹਾਨੂੰ ਸਾਥੀਓ ਮੈਂ ਦੱਸਣਾ ਚਾਹੁੰਦਾ ਕਿ ਸਾਡੇ ਪਹਿਲਾਂ ਇੱਕ, ਇੱਕ ਸਾਲ ਪਹਿਲਾਂ ਚੰਡੀਗੜ੍ਹ ਦੇ ਵਿੱਚ ਬਿਜਲੀ ਬੋਰਡ ਦਾ ਨਿੱਜੀਕਰਨ ਹੋ ਚੁੱਕਿਆ ਹੈ। ਉੱਥੋਂ ਦੇ ਮੁਲਾਜ਼ਮਾਂ ਨੂੰ ਘਰੇ ਤੋਰ ਦਿੱਤਾ ਗਿਆ ਹੈ ਤੇ ਉਹਨਾਂ ਨੂੰ ਇੱਕ ਸ਼ਰਤ ਤੇ ਉਹਦੇ ਵਿੱਚ ਰੱਖਿਆ ਗਿਆ, ਆਪਣੇ ਬਿਜਲੀ ਬੋਰਡ ਦੇ ਵਿੱਚ ਰੱਖਿਆ ਗਿਆ ਹੈ ਕਿ ਤੁਹਾਨੂੰ ਇੱਕ ਸਾਲ ਦਾ ਪ੍ਰੋਬੇਸ਼ਨ ਪੀਰੀਅਡ ਲਾਉਣਾ ਪਵੇਗਾ ਤੇ ਤੁਹਾਨੂੰ ਤੀਹ ਹਜ਼ਾਰ ਤਨਖਾਹ ਦੇਵਾਂਗੇ। ਤੇ ਉਹ ਉਹ ਜਿਹੜੇ ਪੈਨਸ਼ਨ ਸਾਥੀ ਸੀ, ਜਿਨ੍ਹਾਂ ਦੀ ਪੈਨਸ਼ਨ ਲੱਗਣ ਵਾਲੀ ਸੀ ਜਾਂ ਪੈਨਸ਼ਨ ਤੇ ਆਉਣ ਵਾਲੇ ਸੀ, ਉਹਨਾਂ ਨੂੰ ਵੀ ਘਰ ਤੋਰ ਦਿੱਤਾ ਗਿਆ ਹੈ। ਉਹਨਾਂ ਨੂੰ ਵੀ ਕੋਈ ਪੈਨਸ਼ਨ ਲਾਗੂ ਨਹੀਂ ਕੀਤੀ। ਧੰਨਵਾਦ ਸਾਥੀਓ।
ਸਭਾ ਦਾ ਸੈਸ਼ਨ ਸੱਦ ਕੇ ਇਹ ਬਿੱਲਾਂ ਨੂੰ ਰੱਦ ਕਰੇ। ਹੁਣ ਮੈਂ ਦੋ ਕੁ ਨਾਅਰੇ ਲਾ ਕੇ ਆਪਣੀ ਥਾਂ ਲੈਣਾ। ਪੰਜਾਬ ਤੇ ਸੈਂਟਰ ਸਰਕਾਰ ਮੁਰਦਾਬਾਦ, ਪੰਜਾਬ ਤੇ ਸੈਂਟਰ ਸਰਕਾਰ ਮੁਰਦਾਬਾਦ, ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ। ਬਿਜਲੀ ਬਿੱਲ ਸੋਧ ਦੋ ਹਜ਼ਾਰ ਪੱਚੀ ਰੱਦ ਕਰੋ, ਬਿਜਲੀ ਦੋ ਹਜ਼ਾਰ ਪੱਚੀ ਬਿੱਲ ਰੱਦ ਕਰੋ, ਬਿਜਲੀ ਸੋਧ ਬਿੱਲ ਦੋ ਹਜ਼ਾਰ ਪੱਚੀ ਰੱਦ ਕਰੋ। ਪੰਜਾਬ ਤੇ ਸੈਂਟਰ ਸਰਕਾਰ ਮੁਰਦਾਬਾਦ। ਉੱਚੀ ਆਵਾਜ਼ ਨਾਲ ਭਰਾ, ਤੁਹਾਡੀ ਫੋਟੋ ਆਪਣਾ ਉਹ ਚਾਹੁੰਦੀ ਹੈ ਵੀ ਪ੍ਰੈਸ ਦੇ ਵਿੱਚ ਮਾੜਾ ਜਿਹਾ ਉੱਚੀ ਆਵਾਜ਼ ਨਾਲ। ਪੰਜਾਬ ਤੇ ਸੈਂਟਰ ਸਰਕਾਰ ਮੁਰਦਾਬਾਦ, ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ। ਬਿਜਲੀ ਬਿੱਲ ਸੋਧ ਦੋ ਹਜ਼ਾਰ ਪੱਚੀ ਰੱਦ ਕਰੋ, ਬਿਜਲੀ ਸੋਧ ਬਿੱਲ ਦੋ ਹਜ਼ਾਰ ਪੱਚੀ ਰੱਦ ਕਰੋ। ਪੰਜਾਬ ਤੇ ਸੈਂਟਰ ਸਰਕਾਰ ਮੁਰਦਾਬਾਦ, ਪੰਜਾਬ ਤੇ ਸੈਂਟਰ ਸਰਕਾਰ ਮੁਰਦਾਬਾਦ। ਹੱਕਾਂ ਲਈ ਜੋ ਲੜਦੇ ਲੋਕ ਕੀ ਕਰਨਗੇ ਜੇਲ੍ਹਾਂ ਥਾਣੇ।
ਇੱਥੇ ਤਾਂ ਨਹੀਂ ਟਿੱਕਾ ਪੈਂਦਾ, ਆ ਜਾਓ ਸਾਰੇ ਉਰੇ।
ਅੱਜ ਦਾ ਰੋਸ ਪ੍ਰਦਰਸ਼ਨ ਪੂਰੇ ਪੰਜਾਬ ਦੇ ਵਿੱਚ, ਪੂਰੇ ਭਾਰਤ ਦੇ ਵਿੱਚ, ਜੋ ਕੇਂਦਰ ਦੀ ਸਰਕਾਰ ਆ, ਬਿਜਲੀ ਬਿੱਲ ਹੈ ਜਿਹੜਾ ਸੋਧ ਬਿੱਲ ਆ ਦੋ ਹਜ਼ਾਰ ਪੱਚੀ, ਜਿਹੜੀ ਸੂਬਿਆਂ ਨੂੰ ਚਿੱਠੀਆਂ ਲਿਖ ਕੇ ਇਹ ਕਹਿ ਰਹੀ ਹੈ ਵੀ ਤੁਸੀਂ ਜਿਹੜਾ ਬਿਜਲੀ ਦਾ ਅਦਾਰਾ ਹੈ, ਇਹ ਪ੍ਰਾਈਵੇਟ ਸੈਕਟਰ ਦੇ ਹੱਥਾਂ ਦੇ ਵਿੱਚ ਦਿਓ। ਅਸੀਂ ਅੱਜ ਸੰਯੁਕਤ ਮੋਰਚੇ ਦੀ ਕੋਲ ਕਾਲ ਤੇ ਪੂਰੇ ਮਾਨਸਾ ਜ਼ਿਲ੍ਹੇ ਦੇ ਵਿੱਚ ਜਿੰਨੇ ਸਬ ਡਿਵੀਜ਼ਨ ਨੇ ਬਿਜਲੀ ਬੋਰਡ ਦੇ, ਉਹਨਾਂ ਤੇ ਅਸੀਂ ਅੱਜ ਰੋਸ ਮੁਜ਼ਾਹਰੇ ਕਰ ਰਹੇ ਹਾਂ। ਅਸੀਂ ਜੋ ਬੁਢਲਾਡਾ ਵਿਖੇ ਜੋ ਹੈੱਡ ਹੈ ਇਹਨਾਂ ਦਾ ਬਿਜਲੀ ਬੋਰਡ ਦਾ, ਜਿੱਥੇ ਐਕਸੀਅਨ ਸਾਹਿਬ ਬਹਿੰਦੇ ਨੇ, ਉੱਥੇ ਸਮੁੱਚਾ ਜਿਹੜਾ ਸੰਯੁਕਤ ਮੋਰਚਾ ਹੈ ਉਹ ਅੱਜ ਪ੍ਰਦਰਸ਼ਨ ਕਰ ਰਿਹਾ ਹੈ ਤੇ ਕੇਂਦਰ ਸਰਕਾਰ ਨੂੰ ਤੇ ਭਗਵੰਤ ਮਾਨ ਦੀ ਸਰਕਾਰ ਨੂੰ, ਖਾਸ ਕਰ ਪੰਜਾਬ ਦੀ ਸਰਕਾਰ ਨੂੰ ਅਸੀਂ ਇਹ ਦੱਸਣ ਆਏ ਹਾਂ ਵੀ ਜਿਹੜਾ ਅਦਾਰਾ ਹੈ, ਇਹ ਲੋਕਾਂ ਦੇ ਖੂਨ ਪਸੀਨੇ ਦੀ, ਜਿਹੜੇ ਪਸੀਨੇ ਦੀ ਕਮਾਈ ਨਾਲ ਟੈਕਸਾਂ ਦੇ ਰੂਪ ਤੇ ਇਹ ਸਾਰਾ ਅਦਾਰਾ ਖੜਾ ਕੀਤਾ ਹੈ। ਸੋ ਇਸ ਨੂੰ ਅਸੀਂ ਪ੍ਰਾਈਵੇਟ ਨਹੀਂ ਹੋਣ ਦੇਵਾਂਗੇ। ਪੂਰੀ ਸੰਯੁਕਤ ਮੋਰਚਾ ਭਾਰਤ ਦਾ ਜਿਹੜਾ ਲੜਾਈ ਲੜਨ ਲਈ ਤਿਆਰ ਹੈ ਤੇ ਲੜਾਈ ਲੜ ਰਿਹਾ ਹੈ ਪੂਰਾ ਐਨ। ਸੰਯੁਕਤ ਮੋਰਚੇ ਦੇ ਕਾਲ ਤੇ ਅਸੀਂ ਅੱਜ ਜਿਹੜਾ ਰੋਸ ਪ੍ਰਦਰਸ਼ਨ ਹੈ, ਬੁਢਲਾਡਾ ਸਬ ਡਿਵੀਜ਼ਨ ਹੈ ਜਿਹੜਾ ਬਿਜਲੀ ਬੋਰਡ ਦਾ, ਉੱਥੇ ਸਾਰੀਆਂ ਸਮੁੱਚੀਆਂ ਜਥੇਬੰਦੀਆਂ ਵਿਰੋਧ ਕਰ ਰਹੇ ਹਾਂ। ਕਿਸੇ ਵੀ ਹਾਲ ਦੇ ਵਿੱਚ ਇਹਨੂੰ ਅਸੀਂ ਅਦਾਰੇ ਨੂੰ ਪ੍ਰਾਈਵੇਟ ਨਹੀਂ ਹੋਣ ਦੇਵਾਂਗੇ, ਨਹੀਂ ਹੋਣ ਦੇਵਾਂਗੇ।
ਜਿਹੜਾ ਹੈਗਾ ਇਹ ਵੀਹ ਸੌ ਪੱਚੀ ਜਿਹੜਾ ਬਿਜਲੀ ਐਕਟ ਲਾਗੂ ਕੀਤਾ ਜਾ ਰਿਹਾ ਹੈਗਾ ਕੇਂਦਰ ਦੀ ਸਰਕਾਰ ਵੱਲੋਂ, ਪੰਜਾਬ ਰਾਜ ਪੰਜਾਬ ਦੀ ਸਰਕਾਰ ਨੂੰ ਖਰੜਾ ਭੇਜਿਆ ਹੈਗਾ ਵੀ ਇਹਦੇ ਤੇ ਜੇ ਤੁਸੀਂ ਹਾਂ ਤੇ ਹਾਂ ਵੀ ਨਹੀਂ ਭੇਜਦੇ, ਨਾ ਵੀ ਨਹੀਂ ਭੇਜਦੇ, ਤਾਂ ਤੁਹਾਡੀ ਅਸੀਂ ਹਾਂ ਸਮਝਾਂਗੇ। ਯਾਨੀ ਕਿ ਬਿਜਲੀ ਪ੍ਰਾਈਵੇਟ ਕਰਨ ਵਾਸਤੇ, ਬਹੁ ਕੌਮੀ ਕੰਪਨੀਆਂ ਨੂੰ ਬਣਾਉਣ ਵਾਸਤੇ ਕੇਂਦਰ ਦੀ ਸਰਕਾਰ ਤਤਪਰ ਆ। ਤੇਰਾ ਉਹਨਾਂ ਨੇ ਰਾਜ ਸਰਕਾਰ ਤੋਂ ਅਧਿਕਾਰ ਖੋਹ ਕੇ ਆਪਦੇ ਅੰਡਰ ਕਰਨਾ, ਉਸ ਤੋਂ ਬਾਅਦ ਇਹ ਪ੍ਰਾਈਵੇਟ ਕੰਪਨੀਆਂ ਨੂੰ ਦੇਣੀ ਆ, ਫਿਰ ਇਹ ਬਿਜਲੀ ਦਾ ਵਪਾਰ ਕਰਨਾ, ਫਿਰ ਉਹਨਾਂ ਨੇ ਖੇਤੀ ਮੋਟਰਾਂ ਤੇ ਬਿੱਲ ਵੀ ਲਾਉਣੇ ਆ, ਫਿਰ ਉਹਨਾਂ ਨੇ ਜਿਹੜੀ ਘਰਾਂ ਵਾਲੀ ਫ੍ਰੀ ਕਹਿੰਦੇ ਨੇ ਸਕੀਮ ਸਹੂਲਤ ਦਿੱਤੀ ਆ, ਇਹ ਸਹੂਲਤ ਵੀ ਖੋਹਣੀ ਆ। ਫਿਰ ਇਹ ਬਿਜਲੀ ਦਾ ਵੱਡੇ ਪੱਧਰ ਤੇ ਵਪਾਰ ਹੋਣਾ, ਇਹਨੇ ਮਹਿੰਗੀ ਹੋਣੀ ਆ, ਫਿਰ ਆਮ ਬੰਦੇ ਦੀ ਪਹੁੰਚ ਤੋਂ ਇਹਨੇ ਦੂਰ ਹੋਣਾਗਾ। ਇਸ ਕਰਕੇ ਅਸੀਂ ਇਹ ਬਿਜਲੀ ਬੋਰਡ ਨੂੰ ਬਚਾਉਣ ਵਾਸਤੇ, ਪਬਲਿਕ ਸੈਕਟਰ ਦੇ ਅਦਾਰੇ ਨੂੰ ਬਚਾਉਣ ਵਾਸਤੇ ਅੱਜ ਵੀਹ ਸੌ ਪੱਚੀ ਬਿਜਲੀ ਐਕਟ ਦੀਆਂ ਕਾਪੀਆਂ ਸਾੜਨ ਵਾਸਤੇ ਇਕੱਠੇ ਹੋਏ ਆ ਸਾਰੇ ਪੰਜਾਬ ਦੇ ਵਿੱਚ ਐਸਡੀਓ ਦਫ਼ਤਰਾਂ ਦੇ ਉੱਤੇ। ਤੇ ਅੱਜ ਅਸੀਂ ਆ ਬੁਢਲਾਡੇ ਦੇ ਵਿੱਚ ਉਹੀ ਖਰੜੇ ਦੀਆਂ ਕਾਪੀਆਂ ਸਾੜਨੀਆਂ ਨੇ ਤੇ ਪੰਜਾਬ ਦੀ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਉਹ ਵਿਧਾਨ ਸਭਾ ਦਾ ਸੈਸ਼ਨ ਸੱਦ ਕੇ ਇਹ ਜਿਹੜਾ ਖਰੜਾ ਕੇਂਦਰ ਸਰਕਾਰ ਵੱਲੋਂ ਲਿਆਂਦਾ ਗਿਆ, ਇਹਨੂੰ ਰੱਦ ਕਰਨ ਤੇ ਜਿਹੜਾ ਪਬਲਿਕ ਸੈਕਟਰ ਦਾ ਅਦਾਰਾ ਇਹਨੂੰ ਬਚਾਇਆ ਜਾਵੇ, ਜਿਹੜਾ ਲੋਕਾਂ ਨੂੰ ਸਹੂਲਤ ਦਿੰਦਾ, ਲੋਕਾਂ ਨੂੰ ਜਾਣੀ ਕਿ ਕੁਛ ਨਾ ਕੁਛ ਰਿਆਇਤ ਦਿੰਦਾਗਾ ਤੇ ਜਿਹਦੇ ਵਿੱਚ ਭਰਾਵੋ ਵੱਡੇ ਪੱਧਰ ਤੇ ਸਾਡੇ ਨੌਜਵਾਨਾਂ ਨੂੰ ਰੁਜ਼ਗਾਰ ਦਿੱਤਾ ਜਾ ਸਕਦਾ ਜਾਂ ਪਹਿਲਾਂ ਮਿਲਿਆ ਹੋਇਆਗਾ ਉਹ ਵੀ ਉਹ ਵੀ ਬਚ ਸਕਦਾਗਾ ਤੇ ਇਹਦੀਆਂ ਜ਼ਮੀਨਾਂ ਵੀ ਬਚ ਸਕਦੀਆਂ ਨੇ। ਇਸ ਕਰਕੇ ਅੱਜ ਦੇ ਸਾਡੇ ਸ਼ਕਤੀ ਪ੍ਰਦਰਸ਼ਨ ਨੇ ਸਰਕਾਰ ਨੂੰ ਚੇਤਾਵਨੀ ਆ ਵੀ ਜੇ ਨਾ ਸਰਕਾਰ ਆਵਾਜ਼ ਆਈ ਤਾਂ ਤਿੱਖਾ ਸੰਘਰਸ਼ ਕਰਾਂਗੇ ਦਿੱਲੀ ਅੰਦੋਲਨ ਦੀ ਤਰਜ਼ ਤੇ। ਇਹ ਉਦੋਂ ਵੱਡੀ ਲੜਾਈ ਹੈਗੀ, ਯਾਨੀ ਕਿ ਇਹ ਬੱਚੇ ਬੱਚੇ ਦੀ ਲੜਾਈ ਹੈ।